ਕਾਫੀ ਟਾਈਮ ਤੋਂ ਪਰੇਸ਼ਾਨ ਚੱਲ ਰਿਹਾ ਸੀਗਾ, ਘਰੇ ਵੀ ਕੋਈ ਗੱਲ ਨਹੀਂ ਦੱਸਦਾ ਸੀਗਾ ਜੀ। ਤੇ ਅੱਜ ਮੈਨੂੰ ਸਕੂਲ ਤੋਂ ਫੋਨ ਆਇਆ। ਸਕੂਲ ਤੋਂ ਫੋਨ ਇਹ ਆਇਆ ਕਿ ਤੂੰ ਫਟਾਫਟ ਸਰਕਾਰੀ ਹਸਪੀਟਲ ਪਹੁੰਚ ਜਾ, ਤੇ ਉੱਥੇ ਇਹਨੇ ਮਤਲਬ ਆਪਣੀ ਲੀਲਾ ਸਮਾਪਤ ਫਾਂ- ਫਾਂਸੀ ਰਾਹੀਂ ਕੀਤੀ ਹੋਈ ਸੀਗੀ ਜੀ, ਜੋ ਕਿ ਸੀ। ਤੇ ਜਿੱਥੇ ਇਹਨਾਂ ਨੇ ਫਾਂਸੀ ਲਿੱਤੀ ਹੈ ਜੀ, ਤੇ ਉੱਥੇ ਇੱਕ ਸੁਸਾਈਡ ਨੋਟ ਮਿਲਿਆ, ਜਿਹਦੇ ਵਿੱਚ ਇਹ ਲਿਖਿਆ ਕਿ ਮੈਂ ਚਾਰ ਸੱਤ ਤਰੀਕ ਨੂੰ ਆਪਣੇ ਸਕੂਲ ਦੇ ਕੰਮ ਰਾਹੀਂ ਕਿਸੇ ਉੱਪਰਲੀ ਬਿਲਡਿੰਗ ਤੇ ਜਾ ਰਿਹਾ ਸੀਗਾ। ਉੱਥੇ ਸਾਹਮਣੇ ਤੋਂ ਨੀਤੂ ਦੇਵਗਨ ਪੌੜੀਆਂ ਦੇ ਵਿੱਚ ਮਿਲੇ ਇਹਨਾਂ ਨੂੰ, ਤੇ ਪੌੜੀਆਂ ਦੇ ਵਿੱਚ ਮਿਲੇ, ਉਹਨੇ ਪਹਿਲਾਂ ਇਹਨਾਂ ਨੂੰ ਗਾਲੀ ਕੱਢੀ, ਤੇ ਜੋ ਅੱਜ ਤੋਂ ਚਾਰ ਮਹੀਨੇ ਪਹਿਲਾਂ ਹੋਇਆ ਸੀ, ਤੇ ਇਹਦੇ ਥੱਪੜ ਮਾਰਿਆ ਦੁਬਾਰਾ। ਇਸ ਜਲੀਲੀਅਤ ਨੂੰ ਦੁਬਾਰਾ ਫੇਰ ਸਮਾਜਿਕ ਤੌਰ ਤੇ ਅੱਗੇ ਨਾ ਲੈ ਕੇ ਆਉਣ ਵਾਸਤੇ ਉਹ ਆਪਣੀ ਲੀਲਾ ਸਮਾਪਤ ਕਰ ਲਈ ਹੈ, ਸੁਸਾਈਡ ਨੋਟ ਦੇ ਵਿੱਚ ਲਿਖਿਆ ਹੋਇਆ ਜੀ। ਤੇ ਇਸ ਦੀ ਪੂਰੀ ਜ਼ਿੰਮੇਵਾਰ ਨੀਤੂ ਦੇਵਗਨ ਹੈ ਜੀ। ਜੀ
ਤੁਸੀਂ ਕੋਈ ਸੀ- ਉੱਥੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹੋ?
ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਜੀ, ਉਹ ਤਾਂ ਅੱਗੇ ਦਾ ਮਿਸ਼ਨ ਹੈ। ਜੋ ਇਹਦੇ ਵਿੱਚ ਲਿਖਿਆ ਆਪਾਂ ਉਸ ਮੁਤਾਬਿਕ ਤੁਹਾਨੂੰ ਸਾਰੀ ਚੀਜ਼ ਦੱਸ ਰਹੇ ਹਾਂ ਜੀ। ਉਹ ਤਾਂ ਇੱਕ ਘੰਟੇ ਦੇ ਵਿੱਚ ਨਹੀਂ ਹੋ ਸਕਦੀ ਨਾ ਸਾਰਾ ਕੁਝ।
ਪੁਲਿਸ ਪਹੁੰਚ ਗਈ ਉੱਥੇ?
ਪੁਲਿਸ ਦੇਖਦੇ ਹਾਂ, ਹਾਲੇ ਆਈ ਨਹੀਂ ਹੈਗੀ ਜੀ, ਪੁਲਿਸ ਆ ਰਹੀ ਹੈ ਜੀ।
ਤੁਹਾਨੂੰ ਉਹਨਾਂ ਨੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ।
ਸਮਾਜਿਕ ਤੌਰ ਤੇ ਜ਼ਿਆਦਾ ਮੈਂਟਲੀ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ ਜੀ। ਜਿਵੇਂ ਕਿ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੱਸ ਦਿੰਦਾ, ਨਾਮ ਤਾਂ ਲਿਸਟ ਬਹੁਤ ਵੱਡੀ ਹੈ, ਤੁਹਾਨੂੰ ਲਿਸਟ ਵੀ ਮਿਲ ਜਾਏਗੀ ਜਿਨ੍ਹਾਂ ਵੱਲੋਂ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ।
ਹੂੰ ਜੀ ਜੀ
ਇੱਕ ਮੇਨ ਨਾਮ ਹੈ ਜੀ ਸ਼ੰਕਰ ਜਿੰਦਲ। ਸ਼ੰਕਰ ਜਿੰਦਲ ਵੱਲੋਂ ਇੰਨਾ ਕੁ ਜ਼ਿਆਦਾ ਪਰੇਸ਼ਾਨ ਸੀਗਾ, ਮੇਰੇ ਕੋਲ ਖੁਦ ਆ ਕੇ ਰੋਂਦਾ ਸੀਗਾ ਕਿ ਇਹ ਮੈਨੂੰ ਸਮਾਜ ਦੇ ਵਿੱਚ ਮੇਰਾ ਖਤਮ ਕਰ ਰਿਹਾ ਮੈਨੂੰ, ਜਿੱਥੇ ਕਿ ਇਹਦਾ ਕੋਈ ਕਸੂਰ ਨਹੀਂ ਸੀ।
ਹੂੰ
ਤੁਹਾਨੂੰ ਨਾਮ ਮੈਂ ਹੋਰ ਵੀ ਦੱਸੂਗਾ ਕਿਉਂਕਿ ਮੈਨੂੰ ਉਹਨਾਂ ਦੇ ਐਗਜ਼ੈਕਟ ਨਾਮ ਨਹੀਂ ਪਤਾ, ਨੰਬਰ ਲਿਸਟ ਮੇਰੇ ਕੋਲ ਸਾਰਾ ਕੁਝ ਹੈ ਜੀ।
ਹੂੰ
ਠੀਕ ਹੈ, ਜਿੰਨਾ ਕਰਕੇ ਮਰਿਆ ਕੋਈ ਅੱਠ ਤੋਂ ਨੌਂ ਜਣੇ ਨੇ ਜੀ, ਜਿਨ੍ਹਾਂ ਵੱਲੋਂ ਇਹ ਸਮਾਣੇ ਦੇ ਵਿੱਚ ਬਦਨਾਮ ਕੀਤਾ ਗਿਆ ਸੀਗਾ, ਬਿਲਕੁਲ ਹੀ ਟੋਟਲੀ ਬਦਨਾਮ। ਨੀਤੂ ਦੇਵਗਨ ਇਹਨਾਂ ਦੀ ਮੇਨ ਹੈਡ ਸੀ, ਸੈਕਿੰਡ ਨੰਬਰ ਤੇ ਸ਼ੰਕਰ ਜਿੰਦਲ, ਬਾਕੀ ਚਾਰ ਪੰਜ ਜਣੇ ਹੋਰ ਨੇ, ਉਹ ਮੈਂ ਤੁਹਾਨੂੰ ਅੱਜ ਕੱਲ ਦੇ ਵਿੱਚ ਨਾਮ ਉਹਨਾਂ ਕਲੀਅਰ ਕਰ ਦਾਂਗਾ।
ਇਹ ਅੱਜ ਸਵੇਰੇ ਵੀ ਕੋਈ ਗੱਲਬਾਤ?